ਅੱਜ ਦਾ ਸਮਾਗਮ ਕਾਲੀਦਾਲ ਇੱਕ ਸੰਕਟ ਵਿੱਚੋਂ ਨਿਕਲ ਕੇ ਬਾਹਰ ਆਇਆ ਵਾ ਮੈਨੂੰ 30 ਸਾਲ ਵਰਦੀਆਂ ਗੋਲੀਆਂ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਇਸ ਜ਼ਿਲ੍ਹੇ ਵਿੱਚੋਂ ਸਰਦਾਰ ਪ੍ਰਕਾਸ਼ ਸਿੰਘ ਮਜੀਠਾ ਜੀ ਦਲਬੀਰ ਸਿੰਘ ਰਾਣੀ ਜੀ ਡਾਕਟਰ ਰਤਨ ਸਿੰਘ ਜੀ ਬ੍ਰਹਮਪੁਰਾ ਜੀ ਜਨਮੇਜ ਸਿੰਘ ਸੇਖਵਾ ਜੀ ਧਵਾਨ ਸਾਹਿਬ ਢੀਡਸਾ ਸਾਹਿਬ ਤੇ ਭੁੰਡੜ ਸਾਹਿਬ ਚਾਰ ਪੰਜ ਬੰਨੇ ਹੋਰ ਨੇ ਜਿਨ੍ਹਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਮਗਰ ਖਲੋ ਕੇ ਵਰਦੀਆਂ ਗੋਲੀਆਂ ਵਿੱਚ ਕੰਮ ਕੀਤਾ ਔਰ ਉਸ ਵੇਲੇ ਵੀ ਜਿਹੜੇ ਅੱਜ ਲੋਕ ਖਿਲਾਫ ਬੋਲਦੇ ਨੇ ਇਹਨਾਂ ਦੀ ਜ਼ੁਬਾਨ ਵੀ ਚੱਲਦੀ ਸੀ ਗੋਲੀਆਂ ਵੀ ਚੱਲਦੀਆਂ ਸੀ ਉਸ ਸਮੇਂ ਤੜਵੇ ਦੀ ਇਲੈਕਸ਼ਨ ਵਿੱਚ 30 ਐਮਐਲਿਆਂ ਦੇ ਕੈਂਡੀਡੇਟ ਕਾਲੀ ਦਲ ਦੇ ਜਿਹੜੇ ਨੇ ਉਹ ਸ਼ਹੀਦ ਕਰ ਦਿੱਤੇ ਗਏ ਪਰ ਉਸ ਸੰਕਟ ਦੇ ਵਿੱਚੋਂ ਬੜੀ ਸਿਆਣਪ ਦੇ ਨਾਲ ਬੜੀ ਲਿਆਕਤ ਦੇ ਨਾਲ ਬੜੀ ਦੂਰਅੰਦੇਸ਼ੀ ਦੇ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੰਮ ਕਰਕੇ ਇਹ ਪੰਜਾਬ ਦੀ ਧਰਤੀ ਤੇ ਸਰਕਾਰ ਬਣਾ ਕੇ ਲੋਕਾਂ ਦੇ ਜ਼ਖਮਾਂ ਤੇ ਮਲਮ ਪੱਟੀ ਕੀਤੀ। ਔਰ ਹਮੇਸ਼ਾ ਦਿੱਲੀ ਗਈ ਤੱਕ ਕੋਈ ਵੀ ਵਹਿ ਜਾਵੇ। ਉਹ ਸਿੱਖ ਕੌਮ ਨੂੰ ਬਰਬਾਦ ਕਰਨ ਵਾਸਤੇ ਕੋਈ ਕਸਰ ਨਹੀਂ ਛੱਡਦਾ। ਜੇ ਮੁਗਲ ਆਏ ਸਾਡੇ ਗੁਰੂ ਸਾਹਿਬਾਨ ਨੂੰ ਸ਼ਹੀਦ ਕੀਤਾ। ਭਾਈ ਮਤੀ ਦਾ ਸਤੀ ਦਾਸ ਜੀ ਨੂੰ ਸ਼ਹੀਦ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ। ਉਹਨਾਂ ਦੇ 2.5 ਸਾਲ ਦੇ ਪੁੱਤਰ ਨੂੰ ਸ਼ਹੀਦ ਕੀਤਾ। ਔਰ ਮੈਂ ਸਮਝ ਨਾ ਜੇ ਇੰਗਰੇਜ਼ ਨਹੀਂ ਛੱਡੀ ਤੇ ਜੇ ਉਦੋਂ ਮਾਰੋ ਕਾਂਗਰਸ ਪਾਰਟੀ ਆਈ ਕਾਂਗਰਸ ਪਾਰਟੀ ਦੇ ਸਾਡੇ ਜਾਨ ਤੋਂ ਪਿਆਰੇ ਹਰਮੰਦਰ ਸਾਹਿਬ ਦੇ ਵਿੱਚ ਤਲਾਖ ਖੂਨਾਂ ਭਗਤਾ ਪਰ ਐਸੀਆਂ ਗੋਲੀਆਂ ਵਰਤੀਆਂ ਵਿੱਚੋਂ ਵੀ ਕਾਲੀ ਗੱਲ ਨੂੰ ਕੋਈ ਮਾਰਨ ਵਾਲਾ ਜੰਮਿਆ ਨਹੀਂ ਕਾਲੀ ਗੱਲ ਇਹ ਠੀਕ ਹੈ ਨੀਓ ਚਲਾ ਗਿਆ ਇੱਕ ਵਾਰੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਸਾਰੇ ਵੱਡੇ ਲੀਡਰ ਕੇ ਦੀ ਪਾਰਲੀਮੈਂਟੋਂ ਚ 20000 ਵੋਟ ਨਿਕਲੀ ਤੇ ਦੀ 15000 ਨਿਕਲੀ ਔਰ ਇੱਕੋ ਇੱਕ ਅਠਵਾਲ ਦੀ ਜ਼ਮਾਨਤ ਬਚੀ ਬਾਕੀ ਸਾਰਿਆਂ ਦੀਆਂ ਜ਼ਮਾਨਤਾਂ ਜਬਤ ਹੋ ਗਈਆਂ ਪਰ ਦੇਲ ਨਹੀਂ ਛੱਡਿਆ ਮੁੜ ਕੇ ਫਿਰ ਸਰਕਾਰ ਬਣਾਈ ਅੱਜ ਕੋਈ ਕਮਜ਼ੋਰ ਕੰਗਾ ਨਹੀਂ ਅੱਜ ਆਖਰੀ ਥਿਆਰ ਜਿਵੇਂ ਕਾਂਗਰਸ ਨੇ ਵਰਤਿਆ ਅੱਜ ਦਿੱਲੀ ਦੇ ਤਖਨ ਦੇ ਵੀ ਉਹ ਵਰਤਿਆ ਸਾਡੀ ਜਾਨ ਤੋਂ ਪਿਆਰਾ ਪਿਆਰੀ ਸਾਡੀ ਅਗਵਾਈ ਕਰਨ ਵਾਲਾ ਸਾਡਾ ਪ੍ਰਧਾਨ ਉਹਨੂੰ ਹਰਮੰਦਰ ਸਾਹਿਬ ਦੇ ਵਿੱਚ ਗੋਲੀ ਮਾਰੀ ਗਈ ਕਿਤੇ ਗੋਲੀ ਮੈਂ ਜਾਣਦਾ ਮੈਂ ਉਹਨਾਂ ਨੂੰ ਗੋਲੀ ਮਰਵਾਇ ਤੇ ਸੈਂਟਰ ਦੀ ਅੱਖਾਂ ਮੀਟ ਕੇ ਉਹਨਾਂ ਲੋਕਾਂ ਨੇ ਮਰਵਾਇ ਜਿੰਨਾ ਤੇ ਸਾਡੇ ਆਸਾਨ ਨੇ ਜਿਨ੍ਹਾਂ ਨੂੰ ਅਸੀਂ ਐਮਰਜੈਂਸੀ ਵਿੱਚ ਇਹਨਾਂ ਨੂੰ ਜੇਲ੍ਹਾਂ ਚ ਬੰਦ ਕੀਤਾ ਸੀ ਜਿਹੜੇ ਅੱਜ ਰਾਜ ਕਰਦੇ ਨੇ ਸਾਡਾ ਕੋਈ ਕਾਲੀ ਦਲ ਦਾ ਬੰਦਾ ਨਹੀਂ ਸੀ ਫੜਿਆ ਪਰ ਇਹਨਾਂ ਨੂੰ ਛਡਾਉਣ ਲਈ ਸ਼ਰੋਮੀ ਕਾਲੀ ਦਲ ਦੇ ਮੋਰਚੇ ਲਾਇਆ ਮੋਰਚਾ ਲਾ ਕੇ ਅਸੀਂ 19 ਮਹੀਨੇ ਲਗਾਤਾਰ ਜੇਲ੍ਹਾਂ ਵਿੱਚ ਗਏ ਤੇ ਜਿੱਦਣ ਐਮਰਜੈਂਸੀ ਤੋੜੀ ਜੈ ਪ੍ਰਕਾਸ਼ ਜੀ ਗਵਾਈ ਵਿੱਚ ਲੱਖਾਂ ਲੋਕ ਲੁਧਿਆਰੇ ਵਿੱਚ ਇਕੱਠੇ ਹੋਏ ਤੇ ਇਹਨਾਂ ਦੀਆਂ ਸਿੱਖਤਾਂ ਕਰਦਿਆ ਮੂਹ ਨਹੀਂ ਸੀ ਥੱਕਦੇ ਇਸੇ ਕੁੰਮਹਾਨ ਆਜੋ ਉਸ ਕੋਮੇ ਜੀਹਿਆ ਬਾਦਲ ਸਿੰਘ ਦੇ ਗੋਢੀ ਹੱਥ ਲਾਉਂਦੇ ਸੀ ਮਰਨ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਪੱਕੜੇ ਕੁੰਮ ਖੋਇਆ ਕਿ ਤੇਗਿਆਂ ਨੇ ਖੋਇਆ ਇਹਨਾਂ ਲੋਕਾਂ ਨੂੰ ਖੀਦਿਆ ਗਿਆ ਵਾ ਔਰ ਇਹਨਾਂ ਲੋਕਾਂ ਨੇ ਸਿੱਖ ਕੁੰਮ ਦਾ ਸਿਰ ਨੀਵਾਂ ਕਰ ਲਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾਸ ਕੋਈ ਕੋਈ ਵਾਪਸ ਲਿਆ ਇਹਨਾਂ ਨੇ ਸਿੱਖ ਕੌਮ ਨੂੰ ਮਲਿਆਮਤ ਕਰ ਲਈ ਸਰਦਾਰ ਸਬੀਰ ਸਿੰਘ ਬਾਦਲ ਨੂੰ ਹਰਮੰਦਰ ਸਾਹਿਬ ਦੇ ਦਰਵਾਜੇ ਵਿੱਚ ਬੈਠ ਕੇ ਗੋਲੀ ਮਰਵਾਈ ਹਰਗਵੰਦ ਪਾਤਸ਼ਾਹ ਨੇ ਉਸ ਗੋਲੀ ਤੋਂ ਰੱਖ ਲਿਆ ਸਿੱਖਾਈ ਵਿੱਚ ਕੋਈ ਸਰਕਾਰ ਆਉਣ ਤੋਂ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ ਸਿੱਖ ਕੌਮ ਨੂੰ ਸ਼ਕਤੀ ਮਿਲਣੀ ਹੈ ਮੈਂ ਜਿਆਦਾ ਸਮਾਂ ਨਾ ਲਵਾਂ ਗੱਲਾਂ ਕਰਨ ਨੂੰ ਬਹੁਤ ਲੰਬੇ ਚੌੜੇ ਏਜੰਡੇ ਨੇ ਬਹੁਤ ਕੁਝ ਕੀਤਾ ਜਾ ਸਕਦਾ ਪਰ ਪ੍ਰਧਾਨ ਸਾਹਿਬ ਉਂਗਲਾਂ ਤੇ ਗਿਣਨ ਵਾਲੇ ਲੋਕ ਕਿ ਕਲਾਮ ਲਿਆ ਸਕਦੇ ਨੇ ਕ੍ਰਾਂਤੀ ਲਿਆ ਸਕਦੇ ਨੇ ਭਗਤੋ ਨੇ ਕਿੰਨੇ ਕੁ ਬੰਦੇ ਸੀਗੇ ਦੇਸ਼ ਨੂੰ ਜਾਦ ਕਰਾਉਣ ਵਾਲੇ ਪਰ ਖੋਤੇ ਢੋਡੇ ਦਾ ਮੁੱਲ ਪਾ ਲਿਓ ਜਿਹੜੇ ਬੰਦੇ ਕੰਮ ਕਰਦੇ ਨੇ ਉਹਨਾਂ ਨੂੰ ਵੇਖੋ ਕਿੱਥੇ ਕੰਮ ਲੈਣਾ ਇਹਨਾਂ ਕੋਲ ਜੋਤਾ ਲੋਂਦਾ ਨਹੀਂ ਇੱਕ ਨਹੀਂ ਲੋਂਦਾ ਬਾਕੀ ਮੈਂ ਇੱਕ ਮਜੀਠਾ ਸਾਹਿਬ ਨੂੰ ਇਹ ਗੱਲ ਕਵਾਂਗਾ ਤੂੰ ਕੱਲਾ ਨਹੀਂ ਔਰ ਤਬਰਖਾਰਾ ਤੇਰੇ ਮਗਰ ਕੋਈ ਦੁਨੀਆ ਦੀ ਤਾਕਤ ਤੇਰਾ ਨੁਕਸਾਨ ਨਹੀਂ ਕਰ ਸਕਦੀ ਇਹ ਕੋਈ ਗੱਲ ਚ ਮੈਂ ਵਾਅਦਾ ਕਰਨਾ ਚਾਹੁੰਦਾ ਉਹਨਾਂ ਨੇ ਕਿਹਾ ਵੀ ਨੌਜਵਾਨਾਂ ਨੂੰ ਨੁਮਾਇੰਦਗੀ ਦਿਓ ਨੌਜਵਾਨਾਂ ਨੂੰ ਨੁਮਾਇੰਦਗੀ ਮਿਲਣੀ ਚਾਹੀਦੀ ਹੈ ਤੇ ਪ੍ਰਧਾਨ ਸਾਹਿਬ ਬੁੱਢਿਆਂ ਤੇ ਚੁੱਗਿਆਂ ਵਾਲੀਆਂ ਗੋਲੀਆਂ ਨਾਲ ਦੇ ਦਿਓ ਇਹਨਾਂ ਦੀ ਲੋੜ ਚ ਇਹਨਾਂ ਤਾਂ ਬਗੈਰ ਗੱਡੀ ਨਹੀਂ ਜਰੂਰ ਦੀ ਇਸ ਕਰਕੇ ਸਾਰਿਆਂ ਅੰਥਾਂ ਤੋਂ ਥਾਈਂ ਚਾਰ ਰੱਖਣ ਦੀ ਲੋੜ ਆ ਤਾਂ ਹੀ ਗੱਡੀ ਲਿਆ ਫੇਰ ਸਕਦੀ ਐ ਮੈਂ ਬਹੁਤਾ ਕੁਝ ਨਾ ਕਵਾਂ ਮੈਨੂੰ ਇੱਕ ਮਤਾ ਪੇਸ਼ ਕਰਨ ਲਈ ਕਿਹਾ ਮੈਂ ਅੱਜ ਦੇ ਇਸ ਡੈਲੀਗੇਟ ਦੇ ਲਾਸਟ ਸਪੀਚ ਹਿੰਦੁਸਤਾਨ ਤੇ ਪਾਕਿਸਤਾਨ ਦੀ ਸਰਕਾਰ ਨੂੰ ਅਪੀਲ ਕਰਨਾ ਵਾ ਸਾਡੀ ਜਾਨ ਤੋਂ ਪਿਆਰਾ ਜੋ ਦਰਬਾਰ ਕਰਤਾਰਪੁਰ ਸਾਹਿਬ ਦਾ ਉਹਲੇ ਖੁੱਲੇ ਦਰਸ਼ਨ ਕਰਨ ਲਈ ਜਿਹੜਾ ਪਾਸਪੋਰਟ ਦੀ ਸ਼ਰਤਾਂ ਉਹ ਖਤਮ ਕਰਨੀ ਚਾਹੀਦੀ ਹੈ ਤਾਂ ਕਿ ਹਰ ਵਿਅਕਤੀ ਜਿਹੜਾ ਵਾ ਉਹ ਸਹਿਲੇ ਢੰਗ ਦੇ ਨਾਲ ਉੱਥੇ ਦਰਸ਼ਨ ਕਰ ਸਕੇ ਇਹਨਾਂ ਕੁਝ ਕਹਿੰਦਾ ਹੋਇਆ ਫਤੇ ਅਰਜ਼ ਕਰਨਾ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤੇ